ਸਤਿ ਸ਼੍ਰੀ ਅਕਾਲ ਜੀ। ਮੱਕੀ ਦੀ ਰੋਟੀ ਨੂੰ ਸਰਦੀਆਂ ਦੇ ਵਿੱਚ ਘਰ 'ਚ ਹੀ ਬਣਾਉਣ ਦੇ ਆਸਾਨ ਜਿਹੇ ਦੋ ਤਰੀਕੇ ਅੱਜ ਤੁਹਾਡੇ ਨਾਲ ਸ਼ੇਅਰ ਕੀਤੇ ਨੇ। ਜੇ ਤੁਸੀਂ ਵੀ ਇਸ ਤਰ੍ਹਾਂ ਆਪਣੇ ਘਰੇ ਮੱਕੀ ਦੀਆਂ ਰੋਟੀਆਂ ਬਣਾਓਗੇ ਤਾਂ ਤੁਹਾਡੀਆਂ ਵੀ ਬਹੁਤ ਵਧੀਆ ਫੁੱਲੀਆਂ ਫੁੱਲੀਆਂ ਮੱਕੀ ਦੀ ਰੋਟੀਆਂ ਬਣਨਗੀਆਂ। ਪਰ ਮੱਕੀ ਦੀ ਰੋਟੀਆਂ ਵੀ ਸਾਡੀਆਂ ਉਦੋਂ ਹੀ ਵਧੀਆ ਬਣਨਗੀਆਂ ਜੇ ਅਸੀਂ ਮੱਕੀ ਦੇ ਆਟੇ ਨੂੰ ਚੰਗੀ ਤਰ੍ਹਾਂ ਨਾਲ ਗੁੰਨਿਆ ਹੋਵੇ ਸਹੀ ਤਰੀਕੇ ਦੇ ਨਾਲ। ਮੱਕੀ ਦਾ ਆਟਾ ਸਹੀ ਗੁੰਨਿਆ ਜਾਣਾ ਬਹੁਤ ਜ਼ਰੂਰੀ ਹੈ। ਇੱਥੇ ਮੱਕੀ ਦਾ ਆਟਾ ਗੁੰਨਣ ਦੇ ਲਈ ਆਪਾਂ ਤਿੰਨ ਕੌਲੀਆਂ ਮੱਕੀ ਦੇ ਆਟੇ ਦੀਆਂ ਲਿੱਤੀਆਂ ਨੇ ਤੇ ਨਾਲ ਹੀ ਆਪਾਂ ਇੱਥੇ ਮੱਕੀ ਦੇ ਆਟੇ ਨੂੰ ਥੋੜ੍ਹਾ ਜਿਹਾ ਹਿਲਾ ਕੇ ਆਪਾਂ ਇੱਥੇ ਪਾਣੀ ਲਿੱਤਾ ਹੈ। ਇਹ ਕੋਸੇ ਪਾਣੀ ਨਾਲੋਂ ਥੋੜ੍ਹਾ ਜਿਹਾ ਗਰਮ ਪਾਣੀ ਹੈ, ਤੁਸੀਂ ਦੇਖੋਗੇ ਭਾਫਾਂ ਨਿਕਲਦੀਆਂ ਨੇ। ਹੁਣ ਇੱਕ ਕੌਲੀ ਆਪਾਂ ਪੂਰੀ ਇਸ ਮੱਕੀ ਦੇ ਆਟੇ ਦੇ ਵਿੱਚ ਪਾ ਦੇਣੀ ਹੈ ਔਰ ਇਹ ਪਾਣੀ ਨੂੰ ਥੋੜ੍ਹਾ ਗਰਮ ਹੋਏਗਾ, ਇਸ ਲਈ ਅਸੀਂ ਕਿਸੇ ਚਮਚ ਦੀ ਮਦਦ ਦੇ ਨਾਲ ਇਸ ਪਾਣੀ ਨੂੰ ਮੱਕੀ ਦੇ ਆਟੇ ਦੇ ਵਿੱਚ ਹਿਲਾ ਲਵਾਂਗੇ। ਉਹ ਤੋਂ ਬਾਅਦ ਅਸੀਂ ਇੱਥੇ ਫੇਰ ਇੱਕ ਕੌਲੀ, ਇੱਥੇ ਦੋ ਕੁ ਮਿੰਟ ਹਿਲਾਉਣ ਤੋਂ ਬਾਅਦ ਆਪਾਂ ਫੇਰ ਇੱਕ ਕੌਲੀ ਪਾਣੀ ਦੀ ਲਵਾਂਗੇ ਤੇ ਇਹ ਵੀ ਸਾਰੇ ਮੱਕੀ ਦੇ ਆਟੇ ਦੇ ਵਿੱਚ ਪਾ ਕੇ ਆਪਾਂ ਫੇਰ ਦੁਬਾਰਾ ਤੋਂ ਹੀ ਇਹ ਸਾਰੇ ਆਟੇ ਨੂੰ ਹਿਲਾ ਲਵਾਂਗੇ। ਹੁਣ ਤੁਸੀਂ ਦੇਖੋਗੇ ਕਿ ਮੱਕੀ ਦੇ ਆਟੇ ਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਛੋਟੀਆਂ ਛੋਟੀਆਂ ਜਿਹੀਆਂ ਗੱਠਾਂ ਪੈਣ ਲੱਗ ਗਈਆਂ ਨੇ, ਪਰ ਇਹ ਗੱਠਾਂ ਪਾਣੀ ਵਿੱਚ ਘੁਲ ਜਾਣਗੀਆਂ ਆਸਾਨ ਹੀ ਆਸਾਨੀ ਜਿਹੇ ਤਰੀਕੇ ਦੇ ਨਾਲ। ਇਸ ਲਈ ਦੇਖੋ, ਜਦੋਂ ਹੀ ਤੁਹਾਡਾ ਆਟਾ ਇੱਦਾਂ ਬਣ ਜੂਗਾ, ਆਪਾਂ ਦੋ ਤਿੰਨ ਮਿੰਟ ਲਈ ਇਹਨੂੰ ਇੱਦਾਂ ਛੱਡ ਕੇ ਦੇਖੋ, ਉਸ ਤੋਂ ਬਾਅਦ ਫਿਰ ਇਹਨੂੰ ਅਸੀਂ ਹੱਥ ਦੇ ਨਾਲ ਹੀ ਹਿਲਾ ਲਵਾਂਗੇ। ਹੁਣ ਇਹ ਸਾਡਾ ਆਟਾ ਹੈ ਜਿਹੜਾ ਉਹ ਮੱਕੀ ਦੀ ਰੋਟੀ ਬਣਨ ਦੇ ਲਈ ਬਿਲਕੁਲ ਤਿਆਰ ਹੋ ਗਿਆ ਹੈ। ਹੁਣ ਅਸੀਂ ਇੱਥੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਇਹ ਆਟੇ ਨੂੰ ਗੁੰਨਾਂਗੇ। ਇੱਥੇ ਅੱਧੀ ਕੌਲੀ ਪਾਣੀ ਦੀ ਲੈ ਕੇ ਹੁਣ ਮੈਂ ਇੱਥੇ ਮੱਕੀ ਦੇ ਆਟੇ ਨੂੰ ਗੁੰਨਣਾ ਸ਼ੁਰੂ ਕੀਤਾ ਹੈ। ਹੁਣ ਇਹ ਆਟਾ ਇੰਨਾ ਸੌਫਟ ਹੋ ਗਿਆ ਹੈ, ਜਿੱਦਾਂ ਆਪਾਂ ਘਰੇ ਕਣਕ ਦਾ ਆਟਾ ਗੁੰਨਦੇ ਹਾਂ ਉਹਦੇ ਵਾਂਗ ਹੋ ਗਿਆ। ਦੇਖੋ, ਇੱਥੇ ਸਾਡਾ ਪੇੜਾ ਵੀ ਬਣ ਕੇ ਬਿਲਕੁਲ ਹੀ ਤਿਆਰ ਹੋ ਗਿਆ ਹੈ। ਤੇ ਮੱਕੀ ਦੀ ਰੋਟੀ ਬਣਾਉਣ ਲਈ ਮੱਕੀ ਦਾ ਆਟਾ ਗੁੰਨਿਆ ਜਾਣਾ ਬਹੁਤ ਹੀ ਵਧੀਆ ਗੁੰਨਿਆ ਜਾਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਨਹੀਂ ਤਾਂ ਸਾਡੀ ਜਿਹੜੀ ਮੱਕੀ ਦੀ ਰੋਟੀ ਹੈ ਉਹ ਬਿਲਕੁਲ ਵਧੀਆ ਨਹੀਂ ਲਏਗੀ। ਤੇ ਜੇ ਤੁਸੀਂ ਮੇਰੇ ਚੈਨਲ eat sada khana ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਦੇਖੋ, ਹੁਣ ਇੱਥੇ ਆਪਾਂ ਮੱਕੀ ਦਾ ਆਟਾ ਗੁੰਨਿਆ ਹੈ। ਇਹ ਮੱਕੀ ਦਾ ਆਟਾ ਬਿਲਕੁਲ ਹੀ ਕਣਕ ਦੇ ਆਟੇ ਵਾਂਗੂ ਸੌਫਟ ਹੋ ਚੁੱਕਿਆ ਹੈ। ਇਹਦੇ ਨਾਲ ਸਾਡੀ ਜਿਹੜੀ ਮੱਕੀ ਦੀ ਰੋਟੀ ਹੈ ਉਹ ਬਹੁਤ ਆਸਾਨ ਤਰੀਕੇ ਨਾਲ ਲਏਗੀ। ਅੱਜ ਅਸੀਂ ਤੁਹਾਨੂੰ ਦੋ ਤਰੀਕੇ ਦੱਸਾਂਗੇ ਜਿਹਦੇ ਨਾਲ ਘਰ ਵਿੱਚ ਆਸਾਨੀ ਨਾਲ ਤੁਸੀਂ ਮੱਕੀ ਦੀ ਰੋਟੀ ਬਣਾ ਸਕਦੇ ਹੋ। ਪਹਿਲਾ ਤਰੀਕਾ ਦੇਖੋ ਕੀ ਹੈ। ਇੱਥੇ ਅਸੀਂ ਮੱਕੀ ਦਾ ਆਟਾ ਲੈ ਲਿਆ ਹੈ। ਹੁਣ ਇੱਥੇ ਅਸੀਂ ਇਹਦਾ ਪੇੜਾ ਬਣਾ ਲਵਾਂਗੇ। ਪੇੜਾ ਦੇਖੋ ਕਿੰਨਾ ਹੀ ਸਫਾਈ ਨਾਲ ਬਣਿਆ ਹੋਇਆ ਹੈ, ਸਾਈਡਾਂ ਤੋਂ ਆਟਾ ਵੀ ਨਹੀਂ ਤਿੜਿਆ ਹੋਇਆ ਹੈ, ਸਭ ਪਾਸੋਂ ਆਟੇ ਨੂੰ ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਗੁੰਨਿਆ ਗਿਆ ਹੈ।
ਹੁਣ ਆਪਾਂ ਸੈਂਟਰ ਦੇ ਵਿੱਚੋਂ ਐਦਾਂ ਪੇੜੇ ਨੂੰ ਵੇਲਦੇ ਹੋਏ ਜਾਣਾ ਹੈ। ਸਾਈਡਾਂ ਬਹੁਤ ਸਾਫ਼ ਨੇ, ਬਿਲਕੁਲ ਵੀ ਸਾਈਡਾਂ ਤੋਂ ਆਟਾ ਬਿਲਕੁਲ ਵੀ ਟੁੱਟਿਆ ਨਹੀਂ ਹੋਇਆ ਹੈ। ਦੇਖੋ ਕਿੰਨਾ ਵਧੀਆ, ਇੱਥੋਂ ਪਤਾ ਲੱਗ ਰਿਹਾ ਹੈ ਕਿ ਆਟਾ ਗੁੰਨਿਆ ਜਾਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਹੁਣ ਚਕਲੇ ਦੇ ਉੱਤੇ ਥੋੜ੍ਹਾ ਜਿਹਾ ਆਟਾ ਧੂੜ ਕੇ ਪੇੜੇ ਦੇ ਉੱਤੋਂ ਵੀ ਥੋੜ੍ਹਾ ਜਿਹਾ ਆਟਾ ਧੂੜ ਲਵਾਂਗੇ। ਹੁਣ ਇੱਕ ਡਾਇਰੈਕਸ਼ਨ ਦੇ ਵਿੱਚ ਹੀ ਅਸੀਂ ਐਦਾਂ ਆਪਣੇ ਪੇੜੇ ਨੂੰ ਘੁਮਾਉਂਦੇ ਹੋਏ ਜਾਵਾਂਗੇ। ਦੇਖੋ, ਮਿੰਟਾਂ ਦੇ ਵਿੱਚ ਹੀ ਇਹ ਰੋਟੀ ਹੈ ਜਿਹੜੀ ਬਣ ਕੇ ਤਿਆਰ ਹੋ ਜਾਣੀ ਹੈ। ਇੱਕ ਸਾਈਡ ਨੂੰ ਹੀ ਅਸੀਂ ਘੁਮਾਉਂਦੇ ਹੋਏ ਜਾਣਾ ਹੈ। ਦੇਖੋ, ਸਾਡੀ ਇੱਕ ਮਿੰਟ ਤੋਂ ਪਹਿਲਾਂ ਹੀ ਸਾਡੀ ਜਿਹੜੀ ਮੱਕੀ ਦੀ ਰੋਟੀ ਹੈ ਬਣ ਕੇ ਤਿਆਰ ਹੋ ਗਈ ਹੈ। ਹੁਣ ਅਸੀਂ ਇਹਨੂੰ ਇਸ ਤਰ੍ਹਾਂ, ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਦੇਖਿਆ ਹੈ, ਇਸ ਤਰ੍ਹਾਂ ਨਾਲ ਪਲਟ ਲਵਾਂਗੇ। ਆਹ ਸਾਡੀ ਮੱਕੀ ਦੀ ਰੋਟੀ ਬਣ ਕੇ ਤਿਆਰ ਹੈ। ਇਹਨੂੰ ਤਵੇ ਦੇ ਉੱਤੇ ਪਾ ਲਵਾਂਗੇ। ਜਦੋਂ ਹੀ ਇੱਕ ਸਾਈਡ ਦੇ ਉੱਤੇ ਸੇਕ ਲੱਗ ਗਿਆ ਤਾਂ ਆਪਾਂ ਇਹਨੂੰ ਦੂਜੀ ਸਾਈਡ ਤੋਂ ਪਲਟ ਲਵਾਂਗੇ। ਇਹਦੀ ਦੂਜੀ ਸਾਈਡ ਵੀ ਆਪਾਂ ਥੋੜ੍ਹੀ ਜਿਹੀ ਪਕਾ ਲਵਾਂਗੇ। ਤੁਸੀਂ ਵੀ ਇਸ ਤਰੀਕੇ ਨਾਲ ਮੱਕੀ ਦੀ ਰੋਟੀ ਬਣਾ ਕੇ ਦੇਖਿਓ, ਤੁਹਾਡੀ ਵੀ ਬਹੁਤ ਵਧੀਆ ਲੱਗੇਗੀ। ਜਦੋਂ ਹੀ ਦੋਨੋਂ ਸਾਈਡਾਂ ਪੱਕ ਗਈਆਂ ਤਾਂ ਆਪਾਂ ਇਹਨੂੰ ਤਵੇ ਤੋਂ ਉਤਾਰ ਕੇ ਗੈਸ ਦੇ ਉੱਪਰ ਹੀ ਪਕਾ ਲਵਾਂਗੇ। ਹੁਣ ਅਸੀਂ ਇੱਥੇ ਤਵੇ ਤੋਂ ਉਤਾਰ ਕੇ ਜਦੋਂ ਹੀ ਮੱਕੀ ਦੀ ਰੋਟੀ ਨੂੰ ਗੈਸ ਦੇ ਉੱਤੇ ਪਕਾਇਆ ਤੇ ਦੇਖੋ ਇਹ ਕਿੰਨੀ ਵਧੀਆ ਫੁੱਲ ਕੇ ਤਿਆਰ ਹੋਈ ਹੈ। ਇਸ ਤਰ੍ਹਾਂ ਜੇ ਤੁਸੀਂ ਵੀ ਮੱਕੀ ਦੀ ਰੋਟੀ ਘਰ ਦੇ ਵਿੱਚ ਬਣਾਉਂਗੇ ਤਾਂ ਤੁਹਾਡੀ ਵੀ ਬੜੀਆਂ ਹੀ ਫੁੱਲੀਆਂ ਫੁੱਲੀਆਂ ਮੱਕੀ ਦੀਆਂ ਰੋਟੀਆਂ ਲੈਣਗੀਆਂ। ਪਰ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਮੱਕੀ ਦੀ ਰੋਟੀ ਵੀ ਸਾਡੀ ਉਦੋਂ ਹੀ ਵਧੀਆ ਲੈਣੀ ਹੈ ਜਦੋਂ ਅਸੀਂ ਮੱਕੀ ਦੇ ਆਟੇ ਨੂੰ ਚੰਗੀ ਤਰ੍ਹਾਂ ਗੁੰਨਾਂਗੇ। ਇੱਥੇ ਸਾਡੀ ਮੱਕੀ ਦੀ ਰੋਟੀ ਦੇਖੋ, ਇਹ ਪਹਿਲਾ ਤਰੀਕਾ ਤੁਹਾਨੂੰ ਦੱਸਿਆ ਹੈ ਕਿ ਤੁਸੀਂ ਚਕਲੇ ਦੇ ਉੱਤੇ ਹੀ ਆਸਾਨੀ ਨਾਲ ਕਿਵੇਂ ਮੱਕੀ ਦੀ ਰੋਟੀ ਬਣਾ ਸਕਦੇ ਹੋ। ਹੁਣ ਆਪਾਂ ਇਹਦੇ ਉੱਤੇ ਦੇਸੀ ਘੀ ਲਗਾ ਲਵਾਂਗੇ ਤੇ ਇਹਨੂੰ ਸਾਰੇ ਪਾਸੇ ਤੋਂ ਆਪਾਂ ਚੰਗੀ ਤਰ੍ਹਾਂ ਨਾਲ ਪਕਾ ਲਿਆ ਹੈ। ਜੇ ਕੁਝ ਵੀ ਸਮਝ ਨਾ ਲੱਗੇ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ। ਹੁਣ ਦੂਜਾ ਤਰੀਕਾ ਹੈ, ਦੇਖੋ ਐਦਾਂ ਦਾ ਮੈਂ ਕੋਈ ਪੋਲੀਥੀਨ ਲਿੱਤਾ ਹੈ। ਦੇਖੋ, ਤੁਸੀਂ ਵੀ ਇੱਦਾਂ ਦਾ ਕੋਈ ਵੀ ਪੋਲੀਥੀਨ ਲੈ ਸਕਦੇ ਹੋ। ਦੁਬਾਰਾ ਤੋਂ ਅਸੀਂ ਮੱਕੀ ਦਾ ਆਟਾ ਲੈ ਕੇ ਉਹਦਾ ਪੇੜਾ ਲਿੱਤਾ ਹੈ। ਕਿਨਾਰੀਆਂ ਬਹੁਤ ਹੀ ਸਾਫ਼ ਨੇ, ਕਿਸੇ ਦੀ ਕਿਨਾਰੀ ਦੇ ਵਿੱਚ ਵੀ ਆਟਾ ਟੁੱਟਿਆ ਹੋਇਆ ਨਹੀਂ ਹੈ। ਇਹ ਤੋਂ ਪਤਾ ਲੱਗਦਾ ਕਿ ਮੱਕੀ ਦਾ ਆਟਾ ਬਿਲਕੁਲ ਸਹੀ ਗੁੰਨਿਆ ਹੋਇਆ ਹੈ। ਹੁਣ ਅਸੀਂ ਇਹਨੂੰ ਲਿਫਾਫੇ ਦੇ ਸੈਂਟਰ ਦੇ ਵਿੱਚ ਰੱਖ ਕੇ ਅਸੀਂ ਇਹਨੂੰ ਵੇਲਣੇ ਦੇ ਨਾਲ ਵੇਲਣਾ ਸ਼ੁਰੂ ਕਰਾਂਗੇ। ਦੇਖੋ, ਜੇ ਤੁਸੀਂ ਉਸ ਤਰੀਕੇ ਨਾਲ ਨਹੀਂ ਮੱਕੀ ਦੀ ਰੋਟੀ ਬਣਾ ਸਕਦੇ ਤਾਂ ਤੁਸੀਂ ਐਦਾਂ ਜ਼ਰੂਰ ਬਣਾਓ। ਐਦਾਂ ਕੋਈ ਵੀ ਜਿਹਨੇ ਕਦੇ ਵੀ ਮੱਕੀ ਦੀ ਰੋਟੀ ਨਹੀਂ ਬਣਾਈ, ਉਹਦੀ ਵੀ ਇਹ ਮੱਕੀ ਦੀ ਰੋਟੀ ਬੜੀ ਹੀ ਆਸਾਨੀ ਨਾਲ ਬਣੇਗੀ। ਬਸ ਇੱਕ ਪੇੜਾ ਲੈ ਕੇ ਦੋਨਾਂ ਲਿਫਾਫਿਆਂ ਦੇ ਵਿੱਚ ਰੱਖ ਕੇ ਅਸੀਂ ਇਹਨੂੰ ਵੇਲਣਾ ਨਾਲ ਵੇਲਣਾ ਹੈ। ਦੇਖੋ ਕਿੰਨੀ ਗੋਲ ਸ਼ੇਪ ਔਰ ਕਿੰਨੀ ਸਫਾਈ ਦੇ ਵਿੱਚ ਮੱਕੀ ਦੀ ਰੋਟੀ ਬਣ ਕੇ ਤਿਆਰ ਹੋਈ ਹੈ। ਹੁਣ ਅਸੀਂ ਹੌਲੀ ਹੌਲੀ ਸਾਈਡਾਂ ਦੇ ਉੱਤੋਂ ਇਸ ਲਿਫਾਫੇ ਨੂੰ ਉਤਾਰ ਲੈਣਾ ਹੈ। ਜਿੱਦਾਂ ਹੀ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਉੱਦਾਂ ਹੀ ਤੁਸੀਂ ਉਤਾਰ ਲੈਣਾ ਹੈ ਤੇ ਇਹਨੂੰ ਵੀ ਆਪਾਂ ਤਵੇ ਦੇ ਉੱਤੇ ਪਾ ਦੇਵਾਂਗੇ। ਬਹੁਤ ਸਫਾਈ ਨਾਲ ਸਾਡੀ ਇਹ ਦੂਜੇ ਤਰੀਕੇ ਨਾਲ ਮੱਕੀ ਦੀ ਰੋਟੀ ਬਣਾਉਣੀ ਤੁਹਾਨੂੰ ਸਿਖਾਈ ਹੈ।
ਦੇਖੋ, ਹੁਣ ਜਦੋਂ ਹੀ ਸਾਡਾ ਇੱਕ ਪਾਸਾ ਗਰਮ ਹੋ ਗਿਆ, ਆਪਾਂ ਦੂਜੇ ਪਾਸੇ ਨੂੰ ਪਲਟ ਦਵਾਂਗੇ। ਔਰ ਇੱਥੇ ਆਪਾਂ ਬਿਲਕੁਲ ਘੀ ਦਾ ਯੂਜ਼ ਨਹੀਂ ਕੀਤਾ ਤਵੇ ਦੇ ਉੱਤੇ, ਨਾ ਹੀ ਆਪਾਂ ਰੋਟੀ ਦੇ ਉੱਤੇ ਘੀ ਦਾ ਯੂਜ਼ ਕੀਤਾ ਹੈ। ਆਪਾਂ ਬਿਲਕੁਲ ਹੀ ਆਸਾਨ ਜਿਹੇ ਤਰੀਕੇ ਦੇ ਨਾਲ ਹਲਕੀਆਂ ਜਿਹੀਆਂ ਘਰ ਬਣਾਉਣ ਵਾਲੀਆਂ ਮੱਕੀ ਦੀ ਰੋਟੀ ਦੇ ਦੋ ਤਰੀਕੇ ਅੱਜ ਤੁਹਾਡੇ ਨਾਲ ਸ਼ੇਅਰ ਕੀਤੇ ਨੇ। ਔਰ ਤੁਸੀਂ ਵੀ ਮੈਨੂੰ ਦੱਸਿਓ ਕਿ ਜਦੋਂ ਤੁਸੀਂ ਘਰੇ ਬਣਾਈ ਤਾਂ ਤੁਹਾਡੀ ਕਿਵੇਂ ਦੀ ਬਣੀ। ਦੇਖੋ, ਦੂਜੇ ਤਰੀਕੇ ਨਾਲ ਵੀ ਆਪਣੀ ਮੱਕੀ ਦੀ ਰੋਟੀ ਹੈ ਜਿਹੜੀ ਉਹ ਫੁੱਲ ਕੇ ਤਿਆਰ ਹੋਈ ਹੈ। ਦੇਖੋ, ਬਹੁਤ ਹੀ ਆਸਾਨ ਜਿਹੇ ਤਰੀਕੇ ਦੋਨੋਂ ਤੁਹਾਨੂੰ ਦੱਸੇ ਗਏ ਨੇ ਘਰ 'ਚ ਮੱਕੀ ਦੀ ਰੋਟੀ ਬਣਾਉਣ ਦੇ, ਤੇ ਤੁਸੀਂ ਦੋਨੋਂ ਤਰੀਕਿਆਂ ਨਾਲ ਘਰ 'ਚ ਬਣਾ ਕੇ ਦੇਖੋ ਇਹ ਮੱਕੀ ਦੀ ਰੋਟੀ। ਤੇ ਮੇਰੀ ਹੋਰ ਇਦਾਂ ਦੀਆਂ ਰੈਸਪੀਜ਼ ਨੂੰ ਦੇਖਣ ਦੇ ਲਈ ਮੇਰੇ ਚੈਨਲ eat sada khana ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਤੁਹਾਨੂੰ ਅੱਜ ਦੀ ਇਹ ਰੈਸਪੀ ਕਿੱਦਾਂ ਦੀ ਲੱਗੀ, ਮੈਨੂੰ ਵੀ ਕਮੈਂਟ ਵਿੱਚ ਜ਼ਰੂਰ ਦੱਸ ਕੇ ਜਾਓ। ਇਹ ਸਰਦੀਆਂ ਦੇ ਦਿਨਾਂ ਦੇ ਵਿੱਚ ਤੁਸੀਂ ਵੀ ਮੱਕੀ ਦੀ ਰੋਟੀ ਨੂੰ ਇੱਦਾਂ ਇੱਕ ਵਾਰੀ ਜ਼ਰੂਰ ਘਰ 'ਚ ਬਣਾ ਕੇ ਟਰਾਈ ਕਰੋ, ਤੁਹਾਡੀਆਂ ਵੀ ਬਹੁਤ ਫੁੱਲੀਆਂ ਫੁੱਲੀਆਂ ਮੱਕੀ ਦੀਆਂ ਰੋਟੀਆਂ ਬਣਨਗੀਆਂ। ਪਰ ਆਟੇ ਨੂੰ ਦੁਬਾਰਾ ਤੋਂ ਕਹਿ ਰਹੀ ਹਾਂ ਕਿ ਜ਼ਰੂਰ ਧਿਆਨ ਨਾਲ ਗੁੰਨਿਓ। ਫਿਰ ਮਿਲਦੇ ਹਾਂ ਕਿਸੇ ਹੋਰ ਟੇਸਟੀ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।